ਇੱਕ ਗੁਰਦੀਪ ਸਰ ਇੱਕ ਕੁਲਵਿੰਦਰਪਾਲ ਸਰ, ਇੱਕ ਨਰਸਿੰਗ ਸਰ, ਕਾਲੂ ਰਾਮ, ਜੋਤੀ ਮੈਡਮ ਤੇ ਇੱਕ ਰਜਿੰਦਰ ਮੈਡਮ।
ਮੋਗਾ ਦੇ ਪਿੰਡ ਕਮਾਲਕੇ 'ਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਸੋਲਾਂ ਸਾਲਾ ਵਿਦਿਆਰਥੀ ਜਸ਼ਨਦੀਪ ਦੀ ਮੌਤ ਨੇ ਹੜਕੰਪ ਮਚਾ ਦਿੱਤਾ ਹੈ। ਪਰਿਵਾਰ ਨੇ ਦੋਸ਼ ਲਗਾਇਆ ਕਿ ਸਕੂਲ ਦੇ ਛੇ ਅਧਿਆਪਕਾਂ ਨੇ ਉਸ ਦੇ ਨਾਲ ਬਦਸਲੂਕੀ ਕੀਤੀ, ਡਾਂਟਿਆ ਅਤੇ ਉਸ ਦੀ ਕੁੱਟਮਾਰ ਵੀ ਕੀਤੀ। ਇਸ ਗੱਲ ਨਾਲ ਦੁਖੀ ਹੋ ਕੇ ਤੇਈ ਅਗਸਤ ਨੂੰ ਜਸ਼ਨਦੀਪ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਲਗਾਤਾਰ ਸਤਾਈ ਦਿਨ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦੇ ਜਸ਼ਨਦੀਪ ਨੇ ਸ਼ੁੱਕਰਵਾਰ ਨੂੰ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਇਲਾਜ ਦੌਰਾਨ ਉਸਨੇ ਇੱਕ ਵੀਡੀਓ ਵੀ ਬਣਾਈ ਸੀ, ਜਿਸ ਦੇ ਵਿੱਚ ਉਸਨੇ ਖੁੱਲ੍ਹ ਕੇ ਛੇ ਅਧਿਆਪਕਾਂ ਦੇ ਨਾਮ ਲੈ ਕੇ ਉਹਨਾਂ ਨੂੰ ਆਪਣੀ ਤੰਗ ਪਰੇਸ਼ਾਨੀ ਦਾ ਜ਼ਿੰਮੇਵਾਰ ਵੀ ਦੱਸਿਆ ਸੀ। ਪਰਿਵਾਰ ਨੇ ਦੱਸਿਆ ਕਿ ਜਸ਼ਨਦੀਪ ਨੂੰ ਸਕੂਲ ਵਿੱਚ ਲਗਾਤਾਰ ਤੰਗ ਕੀਤਾ ਜਾਂਦਾ ਸੀ। ਤੇਈ ਅਗਸਤ ਨੂੰ ਕੁੱਟਮਾਰ ਹੋਣ ਤੋਂ ਬਾਅਦ ਉਸਨੇ ਘਰ ਆ ਕੇ ਕੋਈ ਜ਼ਹਿਰੀਲੀ ਵਸਤੂ ਪੀ ਲਈ। ਰਾਤ ਨੂੰ ਹਾਲਤ ਵਿਗੜੀ ਤਾਂ ਉਸ ਨੂੰ ਪਹਿਲਾਂ ਨਜ਼ਦੀਕੀ ਹਸਪਤਾਲ ਦੇ ਵਿੱਚ ਅਤੇ ਫਿਰ ਵੱਡੇ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ, ਪਰ ਆਖਿਰਕਾਰ ਉਹ ਜ਼ਿੰਦਗੀ ਦੀ ਜੰਗ ਹਾਰ ਗਿਆ। ਧਰਮਕੋਟ ਦੇ ਡੀਐਸਪੀ ਜਸਵਿੰਦਰ ਸਿੰਘ ਨੇ ਪੁਸ਼ਟੀ ਕਰਦੇ ਹੋਏ ਕਿਹਾ ਕਿ ਜਸ਼ਨਦੀਪ ਦੇ ਪਿਤਾ ਕੁਲਵਿੰਦਰ ਸਿੰਘ ਦੇ ਬਿਆਨਾਂ ਤੇ ਸਕੂਲ ਦੇ ਛੇ ਅਧਿਆਪਕਾਂ ਖਿਲਾਫ ਬਣਦੀਆਂ ਧਾਰਾਵਾਂ ਹੇਠ ਕੇਸ ਦਰਜ ਕਰ ਲਿੱਤਾ ਗਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। Star News Punjabi Tv ਦੇ ਲਈ ਪੰਕਜ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਹੈ ਜੀ।
ਗੁ- ਅ, ਗੁਰਪ੍ਰੀਤ ਜੀ, ਅੱਜ ਮੋਗਾ ਸਿਵਲ ਹਸਪੀਟਲ ਮੋਰਚਰੀ ਰੂਪ 'ਚ ਪਹੁੰਚੇ ਹੋ ਤੁਸੀਂ, ਕਾਰਨ ਕੀ ਹੈ, ਕਿਹਦੀ ਡੈਥ ਹੋਈ ਹੈ ਜੀ?
ਸਰ ਜੀ, ਇੱਥੇ ਮੇਰੇ ਭਤੀਜੇ ਦੀ ਜਸ਼ਨਦੀਪ ਸਿੰਘ ਦੀ ਡੈਥ ਹੋ ਗਈ ਹੈ, ਜੋ ਇੱਕ ਦ ਗਿਆਰ੍ਹਵੀਂ ਕਲਾਸ ਦਾ ਵਿਦਿਆਰਥੀ ਸੀਗਾ ਅਤੇ ਟੀਚਰਾਂ ਵੱਲੋਂ ਉਹਦੀ ਮ ਮਾਰਕੁੱਟ ਕੀਤੀ ਗਈ, ਜਿਸ ਦੇ ਚੱਲਦਿਆਂ ਉਸ ਨੇ ਘਰ ਦੇ ਡਰਦਿਆਂ ਤੋਂ ਅਤੇ ਟੀਚਰਾਂ ਦੇ ਡਰ ਤੋਂ ਮੈਂਟਲੀ ਅਪਸੈਟ ਹੋ ਕੇ ਅ, ਦਵਾਈ ਪੀ ਲਈ ਜੀ ਉਹਨੇ।
ਤੇ ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ ਦੀ ਸੋਲਾਂ ਸਾਲ ਉਮਰ ਦੀ ਸੀਗੀ ਜੀ। ਜੇ ਮੁਜਰਮਾਂ ਫਰਾਰ ਨੇ ਆ ਜੀ, ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸੁਖਪ੍ਰੀਤ ਆ।
ਸੁਖਪ੍ਰੀਤ ਜੀ, ਅਹ ਕਿਹੜੇ ਪਿੰਡ ਤੋਂ ਹੋ?
ਮੈਂ ਪਿੰਡ ਠੋੜਗੜ੍ਹ ਤੋਂ ਆ ਤੇ ਜਸ਼ਨਦੀਪ ਜਿਸ ਦੀ ਡੈਥ ਹੋਈ ਆ, ਉਹ ਮੇਰਾ ਭਤੀਜਾ ਸੀਗਾ।
ਕੀ ਕਾਰਨ ਕੀ ਸੀ ਉਹਦਾ ਡੈਥ?
ਕਾਰਨ ਇਹ ਸੀਗਾ, ਉਸ ਨੂੰ ਜਿਹੜਾ ਵਾ ਟੀਚਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀਗੀ। ਉਸ ਦੇ ਦੱਸਣ ਦੇ ਮੁਤਾਬਕ ਉਸਨੇ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਆ। ਸੋ ਉਸ ਦੇ ਵਿੱਚ ਉਸਨੇ ਛੇ ਟੀਚਰਾਂ ਦਾ ਨਾਮ ਲਿਆ ਸੀਗਾ। ਟੀਚਰਾਂ ਦੇ ਵੱਲੋਂ ਉਸ ਨੂੰ ਕਾਫੀ ਦਿਨ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਕੁੱਟਮਾਰ ਵੀ ਕੀਤੀ ਗਈ ਉਸ ਦੇ ਨਾਲ। ਸੋ ਜ਼ਿਆਦਾ ਟੌਰਚਰ ਕਰਨ ਕਰਕੇ ਆਪਣੀ ਇਨਸਲਟ ਜਿਹੜੀ ਆ ਉਹ ਬਹੁਤ ਜ਼ਿਆਦਾ ਉਹਨੂੰ ਹੋਈ ਫੀਲ। ਸੋ ਉਸਨੇ ਘਰ ਆ ਕੇ ਜਿਹੜੀ ਆ ਪੋਇਜ਼ਨ ਜਿਹੜਾ ਜ਼ਹਿਰ ਪੀ ਲਿਆ। ਸੋ ਉਸ ਤੋਂ ਬਾਅਦ ਉਹ ਰਾਤ ਨੂੰ ਸੌਂ ਗਿਆ ਸੀਗਾ ਤੇ ਰਾਤ ਨੂੰ ਉਸ ਨੂੰ ਟੱਟੀਆਂ ਤੇ ਉਲਟੀਆਂ ਜਿਹੜੀਆਂ ਲੱਗ ਗਈਆਂ। ਉਸ ਤੋਂ ਬਾਅਦ ਲਗਾਤਾਰ ਉਸ ਦੀ ਸਿਹਤ ਵਿਗੜਦੀ ਗਈ। ਅਗਲੇ ਦਿਨ ਅਸੀਂ ਉਸ ਨੂੰ ਜਿਹੜਾ ਵਾ ਹਸਪੀਟਲ ਸ਼ਿਫਟ ਕਰਤਾ। ਅੱਠ ਦਿਨ ਮੋਗੇ ਅਰਨ ਅਗਰਵਾਲ ਦੇ ਹਸਪੀਟਲ 'ਚ ਰਹਿਣ ਤੋਂ ਬਾਅਦ ਉਸ ਨੂੰ ਅਸੀਂ ਜਲੰਧਰ D D C B heart centre 'ਚ ਐਡਮਿਟ ਕੀਤਾ। ਉਸ ਤੋਂ ਬਾਅਦ ਅਸੀਂ ਉਸ ਨੂੰ ਕੈਪੀਟਲ ਦੇ ਵਿੱਚ ਲੈ ਕੇ ਆਏ। ਕੈਪੀਟਲ ਹਸਪੀਟਲ ਤੋਂ ਬਾਅਦ ਉਹਨਾਂ ਨੇ ਸਾਨੂੰ ਜਵਾਬ ਦੇਤਾ ਕਿ ਜਿਹੜਾ ਪੋਇਜ਼ਨ ਆ ਪੂਰੀ ਤਰ੍ਹਾਂ ਬੋਡੀ ਦੇ ਵਿੱਚ ਫੈਲ ਚੁੱਕਿਆ ਹੈ, ਕਿ ਹੁਣ ਸਾਡੇ ਹੱਥੋਂ ਵੱਸ ਬਾਹਰ ਆ, ਤੁਸੀਂ ਇਹਨੂੰ ਅੱਗੇ ਲਿਜਾ ਸਕਦੇ ਹੋ। ਸੋ ਅਸੀਂ ਉੱਥੋਂ ਫਿਰ ਡੀ ਐਮ ਸੀ ਲੈ ਗਏ। ਡੀ ਐਮ ਸੀ ਦੇ ਵਿੱਚ ਵੀ ਪੰਜ ਛੇ ਦਿਨ ਕੰਟੀਨਿਊ ਇਲਾਜ ਚੱਲਿਆ। ਉਹਨਾਂ ਨੇ ਵੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਤੁਸੀਂ ਇਸ ਨੂੰ ਘਰੇ ਲਿਜਾ ਸਕਦੇ ਹੋ, ਇਸ ਦੇ ਬਚਣ ਦੇ ਚਾਂਸ ਬਿਲਕੁਲ ਨਹੀਂ ਹੈਗੇ। ਸੋ ਅਸੀਂ ਹਿੰਮਤ ਨਹੀਂ ਹਾਰੀ, ਫਿਰ ਵੀ ਅਸੀਂ ਏਮਜ਼ ਬਠਿੰਡਾ ਦੇ ਵਿੱਚ ਲੈ ਗਏ। ਏਮਜ਼ ਬਠਿੰਡਾ ਦੇ ਵਿੱਚ ਡਾਕਟਰਾਂ ਨੇ ਉਸ ਦੀ ਬਹੁਤ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ, ਸਾਰੇ ਟੈਸਟ ਕੀਤੇ ਗਏ। ਉਹਨਾਂ ਨੇ ਵੀ ਬਚਣ ਦੀ ਉਮੀਦ ਜਿਹੜੀ ਆ ਉਹ ਸਾਨੂੰ ਜ਼ੀਰੋ ਦੱਸੀ ਅਤੇ ਫਿਰ ਅਸੀਂ ਉਸ ਨੂੰ ਘਰ ਲੈ ਗਏ, ਜਿੱਥੇ ਅਸੀਂ ਉਸ ਨੂੰ ਆਕਸੀਜਨ 'ਤੇ ਰੱਖਿਆ। ਇੱਕ ਦਿਨ ਆਕਸੀਜਨ 'ਤੇ ਰਹਿਣ ਤੋਂ ਬਾਅਦ ਅਗਲੇ ਦਿਨ ਉਸਨੇ ਸੁਬਾਹ ਅੱਜ ਸੁਬਾਹ ਤੇ ਤਿੰਨ ਵੱਜ ਕੇ ਚਾਰ ਪੰਜ ਮਿੰਟ ਦਾ ਟਾਈਮ ਸੀਗਾ ਮਾਰਨਿੰਗ ਦਾ, ਜਦੋਂ ਉਸਨੇ ਯਾਨੀ ਕਿ ਆਪਣੇ ਸਾਹ ਦੇ ਦਿੱਤੇ। ਸੋ ਪੁਲਿਸ ਪ੍ਰਸ਼ਾਸਨ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਵਾ। ਐਫ ਆਈ ਆਰ ਜਿਹੜੀ ਆ ਲਾਂਚ ਕੀਤੀ ਗਈ ਆ, ਦੋ ਸੌ ਪੰਤਾਲੀ ਨੰਬਰ ਐਫ ਆਈ ਆਰ ਆ। ਸੋ ਉਸ ਦੇ ਵਿੱਚ ਧਾਰਾ ਤਿੰਨ ਸੌ ਛੇ ਅਤੇ ਇੱਕ ਸੌ ਵੀਹ ਵੀ ਲੱਗੀ ਆ, ਜਿਸ ਦੇ ਵਿੱਚ ਛੇ ਟੀਚਰ ਨਾਮਜ਼ਦ ਕੀਤੇ ਗਏ ਆ। ਸੋ ਇਹਨਾਂ ਟੀਚਰਾਂ ਦੀ ਅਜੇ ਗ੍ਰਿਫਤਾਰੀ ਬਾਕੀ ਬਾਕੀ ਰਹਿੰਦੀ ਆ। ਸੋ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਹੜਾ ਪਰਿਵਾਰ ਦੇ ਦੁੱਖ ਦਰਦ ਨੂੰ ਸਮਝਦੇ ਹੋਏ ਅਤੇ ਪਿੰਡ ਦੇ ਮਾਹੌਲ ਨੂੰ ਦੇਖਦੇ ਹੋਏ, ਪਰਿਵਾਰ ਦੀ ਪੀੜਾ ਨੂੰ ਦੇਖਦੇ ਹੋਏ ਜਿਹੜਾ ਵਾ ਤੁਰੰਤ ਕਾਰਵਾਈ ਕੀਤੀ ਅਤੇ ਟੀਚਰਾਂ ਦੇ ਉੱਤੇ ਜਿਹੜਾ ਐਕਸ਼ਨ ਲਿਆ ਅਤੇ ਐਫ ਆਈ ਆਰ ਜਿਹੜੀ ਆ ਦਰਜ ਕੀਤੀ ਗਈ ਆ। ਸੋ ਟੀਚਰ ਜਿਹੜੇ ਆ, ਦੱਸਿਆ ਜਾ ਰਿਹਾ ਕਿ ਟੀਚਰ ਜਿਹੜੇ ਮੈਡੀਕਲ ਲੀਵ 'ਤੇ ਆ। ਸੋ ਟੀਚਰਾਂ ਦੀ ਗ੍ਰਿਫਤਾਰੀ ਬਾਕੀ ਹੈ ਅਤੇ ਪ੍ਰਸ਼ਾਸਨ ਦੇ ਅੱਗੇ ਅਸੀਂ ਇਹ ਪੂਰਾ ਵਿਸ਼ਵਾਸ ਕਰਦੇ ਹਾਂ ਪ੍ਰਸ਼ਾਸਨ ਦੁਆਰਾ ਕਿ ਜਿੰਨਾ ਟੀਚਰਾਂ ਦੀ ਗ੍ਰਿਫਤਾਰੀ ਬਾਕੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਤੇ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ, ਤਾਂ ਜੋ ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਇੱਕ ਜਸ਼ਨਦੀਪ ਸਿੰਘ ਨਾਮ ਦਾ ਬੱਚਾ ਜੋ ਪਲੱਸ ਵਨ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਕਮਾਲ ਤੇ ਪੜ੍ਹਦਾ ਸੀਗਾ। ਸੋ ਮਿਤੀ ਤੇਈ ਅੱਠ ਪੱਚੀ ਦੀ ਗੱਲ ਹੈ। ਇਸ ਬੱਚੇ ਦਾ ਜਿਹੜੇ ਟੀਚਰ ਸਾਹਿਬਾਨ ਨੇ ਕਿਸੇ ਗਲਤੀ ਨੂੰ ਲੈ ਕੇ ਇਹਨੂੰ ਡਾਂਟਿਆ। ਸੋ ਇਸ ਨੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ ਦੱਸਣ ਦੀ ਬਜਾਏ ਉੱਥੇ ਜਾ ਕੇ ਕੋਈ ਜ਼ਹਿਰੀਲੀ ਚੀਜ਼ ਵਗੈਰਾ ਪੀ ਲਈ। ਸੋ ਉਸ ਦੇ ਨਾਲ ਬੱਚੇ ਦੀ ਸਿਹਤ ਖਰਾਬ ਹੋ ਗਈ। ਇਹਨੂੰ ਵੱਖ-ਵੱਖ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਸੋ ਜਿਹੜੀ ਰਾਤ ਇਹਦੀ ਬੱਚੇ ਦੀ ਜਿਹੜੀ ਮੌਤ ਹੋ ਗਈ ਹੈ। ਸੋ ਉਹਦੇ ਜਿਹੜੇ ਫਾਦਰ ਕੁਲਵਿੰਦਰ ਸਿੰਘ, ਉਹਨਾਂ ਦਾ ਬਿਆਨ ਲਿਖ ਕੇ ਅਸੀਂ ਥਾਣਾ ਧਰਮਕੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਪੰਤਾਲੀ ਇੱਕ ਸੌ ਅੱਠ ਇਕਾਹਠ ਜਮਨ ਦੋ ਦੇ ਵਿੱਚ ਛੇ ਜਿਹੜੇ ਟੀਚਰ ਸਾਹਿਬਾਨ ਨੇ ਉਹਨਾਂ ਦੇ ਖਿਲਾਫ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ। ਜਿਹੜਾ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਸੀ, ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨੇ ਚੁੱਕ ਲਿਆ ਗਿਆ ਹੈ ਅਤੇ ਬੱਚੇ ਨੂੰ ਹੈ ਜਿਹੜਾ ਸਿਵਲ ਹਸਪੀਟਲ ਮੋਗਾ ਵਿਖੇ ਉਹਦਾ ਪੋਸਟਮਾਰਟਮ ਕਰਨ ਦੇ ਲਈ ਡੈੱਡ ਬੋਡੀ ਉੱਥੇ ਭੇਜ ਦਿੱਤੀ ਗਈ ਹੈ। ਅਗਲੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੇ ਆਈਓ ਸਾਹਿਬਾਨ ਲੱਗੇ।